ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਏ ਖਾਲਸਾ ਰਾਜਪੁਰਾ ਕੈਲੀਫੋਰਨੀਆ ਵੱਲੋਂ ਕਰਵਾਏ ਜਾ ਰਹੇ ਤੀਸਰਾ ਦਸਤਾਰ ਦਮਾਲੇ ਮੁਕਾਬਲੇ, ਜਿਸ ਦੀ ਮਿਤੀ ਤੀਹ ਮਾਰਚ ਐ ਦਿਨ ਐਤਵਾਰ, ਕਰਮ ਫਾਰਮ, Rajpura patiala ਰੋਡ ਤੇ, ਜਿਸ ਵਿੱਚ ਦਸਤਾਰ ਦੇ ਇਨਾਮ ਦਿੱਤੇ ਜਾਣਗੇ ਇਕੱਤੀ, ਇੱਕੀ, ਗਿਆਰਾਂ, ਨਾਲ ਹੀ ਇੱਕੀ, ਗਿਆਰਾਂ ਤੇ ਇਕਹੱਤਰ ਸੌ।
ਹਾਂਜੀ, ਇਹ ਦਸਤਾਰ ਮੁਕਾਬਲੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਜੋੜਨ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਇਹ ਮੁਕਾਬਲੇ ਰਾਜਪੁਰੇ ਦੇ ਵਿੱਚ ਹੋਣੇ ਨੇ ਤੇ ਉੱਥੋਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਦਸਤਾਰ ਦੇ ਖੇਤਰ ਵਿੱਚ ਸਿੱਖੀ ਦੀ ਚੜ੍ਹਦੀ ਕਲਾ ਲਈ ਜਿੰਨੇ ਵੀ ਕਾਰਜ ਕਰਦੇ ਨੇ, ਜਿੰਨੇ ਵੀ ਵੀਰ ਹੈਗੇ ਨੇ, dastar coach ਹੈ ਜਾਂ ਮੰਨ ਲਓ ਕਿ ਸੰਸਥਾਵਾਂ ਬਣੀਆਂ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਜਿਹੜੇ ਕਿ ਸਾਨੂੰ ਪਤਾ ਹੀ ਹੈ ਸਾਡੇ ਕੌਮ ਦੀ ਸਰਮੌਰ ਹਸਤੀਆਂ ਨੇ, ਸਿੰਘ ਸਾਹਿਬਾਨ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਜਿਹੜੀ ਸਾਡੀ ਵਿਰਾਸਤ ਹੈ ਢਾਡੀ ਜਥਾ ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵਾਲੇ, ਉਹ ਵਿਸ਼ੇਸ਼ ਤੌਰ ਤੇ ਉੱਥੇ ਢਾਡੀ ਵਾਰਾਂ ਰਾਹੀਂ ਨਿਹਾਲ ਕਰਨਗੇ। ਅਤੇ ਜਿਹੜੇ ਮਤਲਬ ਕਿ ਪੰਜਾਬ ਦਾ ਸਾਡਾ ਵਿਰਸਾ ਪੰਮਾ ਸਿੰਘ ਪੰਮਾ ਡੁੰਨੇਵਾਲ ਅਤੇ ਵੀਰ ਸਿੰਘ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਮਤਲਬ ਕਿ ਦਸਤਾਰ ਦੇ ਬਾਰੇ ਵੀ ਦੱਸਦੇ ਆ, ਤੇ ਜਿਹੜੇ ਸਾਡਾ ਸੱਭਿਆਚਾਰ ਜਿਹੜਾ ਮਤਲਬ ਕਿ ਇੱਕ ਗਾਇਕਾਂ ਵੱਲੋਂ ਗਲਤ ਤਰੀਕੇ ਨਾਲ ਸਿਰਜਿਆ ਗਿਆ ਸੀ, ਉਹਨੂੰ ਇੱਕ ਸਹੀ ਤਰੀਕੇ ਦੀ ਸੇਧ ਵੀ ਦੇ ਰਹੇ ਆ, ਜੋ ਕਿ ਨੌਜਵਾਨਾਂ ਲਈ ਇੱਕ ਰੋਸ਼ਨ ਮਨਾਰਾ ਹੈ, ਉਹੋ ਜਿਹੀ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ। ਇਹ ਮੁਕਾਬਲੇ ਕਰਾਉਣ ਦਾ ਇਹ ਮੇਨ ਮਕਸਦ ਹੈ, ਜਿਹੜੀ ਸਾਡੀ ਆਉਣ ਵਾਲੀ ਪਨੀਰੀ ਆ, ਬੱਚੇ ਆ, ਉਹਨਾਂ ਨੂੰ ਅਸੀਂ ਸਾਂਭਣਾ ਬਹੁਤ ਜ਼ਰੂਰੀ ਆ, ਉਹ ਸਿੱਖੀ ਦੇ ਸਰੂਪ ਦੇ ਨਾਲ, ਦਸਤਾਰ ਦੇ ਨਾਲ ਜੁੜ ਸਕਣ।
ਆਪ ਸਭ ਜਾਣ ਕੇ ਖੁਸ਼ ਹੋਵੋਗੇ, ਅੱਜ ਤੱਕ ਦੇ ਜਿੰਨੇ ਵੀ ਜੇਤੂ ਰਹਿ ਚੁੱਕੇ ਨੌਜਵਾਨ, ਉਹਨਾਂ ਸਾਰਿਆਂ ਦਾ ਵੱਖਰਾ ਮੁਕਾਬਲਾ ਕੀਤਾ ਜਾਊਗਾ, ਓਪਨ ਮੁਕਾਬਲਾ ਹੋਊਗਾ। ਉਹਦੇ ਵਿੱਚ ਚਾਹੇ dastar coach ਹੋਣ, ਕੋਈ ਵੀ ਹੋਵੇ, ਆ ਕੇ ਪਾਰਟਿਸਿਪੇਟ ਕਰ ਸਕਦਾ।
ਅਸੀਂ ਤੁਹਾਨੂੰ ਦੱਸਦੇ ਹਾਂ, ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ, ਜਿੱਥੇ ਵੀਰ ਸੋਨੂ ਸਿੰਘ ਖਾਲਸਾ ਜਲਾਲਾਬਾਦ ਅਤੇ ਵੀਰ ਬਲਜਿੰਦਰ ਸਿੰਘ ਜੀ ਤੇ ਬਾਜ ਸਿੰਘ ਜੀ ਖਾਲਸਾ ਫਰੀਦਕੋਟ ਤੋਂ, ਠੀਕ ਹੈ, ਇਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਸੱਦਾ ਪੱਤਰ ਦੇਣ ਆਏ ਹਾਂ। ਸਾਡੇ ਨਾਲ ਵੀਰ ਗੁਰਿੰਦਰ ਸਿੰਘ ਕਿੰਗ, ਵੀਰ ਗਗਨ ਸਿੰਘ ਫਤਿਹਗੜ੍ਹ ਸਾਹਿਬ ਤੋਂ ਤੇ ਵੀਰ ਪਰਮਿੰਦਰ ਸਿੰਘ ਪਟਿਆਲੇ ਤੋਂ। ਇਹ ਜੋ ਮੁਕਾਬਲੇ ਆ, ਵੀਰ ਸਾਡਾ ਅਮਰੀਕਾ ਦੀ ਧਰਤੀ ਤੇ ਬੈਠਾ ਹੈ ਲਖਵਿੰਦਰ ਸਿੰਘ, ਉਹਨਾਂ ਵੱਲੋਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਦਾ ਆਪਾਂ ਹਿੱਸਾ ਬਣੀਏ ਤੇ ਇਹਦੀ ਵੱਧ ਤੋਂ ਵੱਧ ਸਪੋਰਟ ਕਰੀਏ, ਤਾਂ ਜੋ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ, ਇਦੋਂ ਵੀ ਵਧੀਆ ਤਰੀਕੇ ਨਾਲ ਆਪਾਂ ਦਸਤਾਰ ਮੁਕਾਬਲੇ ਜਾਂ ਸਿੱਖੀ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਸਕੀਏ। ਅਖੀਰ ਦੇ ਵਿੱਚ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।